ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਆ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਵਲੌਗ ਲੈ ਕੇ ਆਏ ਆ, ਪਰੈਂਕ ਵਲੌਗ। ਤੇ ਆਪਾਂ ਨਾ ਮੰਮੀ ਨੂੰ ਫੋਨ ਕਰਾਂਗੇ, ਉਹਦੇ ਤੇ ਆਪਾਂ ਆਹ ਆਡੀਓ ਲਾਵਾਂਗੇ ਕੱਟੇ ਮਰ ਗਏ ਵਾਲੀ, ਤੇ ਫਿਰ ਆਪਾਂ ਦੇਖਦੇ ਆ ਵੀ ਮੰਮੀ ਅੱਗੋਂ ਕੀ ਕਹਿੰਦੀ ਆ। ਤੇ ਮੰਮੀ ਥੱਲੇ ਰੋਟੀਆਂ ਬਣਾਉਣ ਲੱਗ ਰਹੀ ਆ ਤੇ ਮੈਂ ਛੱਤ ਦੇ ਉੱਪਰ ਆ ਕੇ ਉਹਨਾਂ ਨੂੰ ਫੋਨ ਲਾਉਂਗੀ। ਹੁਣ ਦੇਖਦੇ ਆ ਵੀ ਕੀ ਰਿਐਕਸ਼ਨ ਹੁੰਦੇ ਉਹਨਾਂ ਦੇ। ਤੇ ਆਪਾਂ ਇੱਕ ਕੈਮਰਾ ਉਹਨਾਂ ਤੇ ਵੀ ਲਾਇਆ, ਉਹਦਾ ਵੀ ਧਿਆਨ ਰੱਖਿਓ। ਚਲੋ ਆਪਾਂ ਕਰਦੇ ਆ ਸਟਾਰਟ, ਠੀਕ ਆ? ਪਹਿਲੇ ਤੋਂ ਹਮ।
ਹੈਲੋ।
ਚਮਾਰ ਬੋਲ ਰਿਹਾ ਵੀਰ? ਚਮਾਰ ਬੋਲ ਰਿਹਾ ਵੀਰ?
ਹੈਂ?
ਚਮਾਰ ਬੋਲ ਰਿਹਾ ਵੀਰ?
ਹੈਲੋ।
ਵੀਰ ਜੀ, ਆਪਣਾ ਕੱਟਾ ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਗਈ ਵੀ ਕੱਟਾ ਮਰਿਆ ਪਿਆ ਕੱਲ ਦਾ।
ਕੱਟਾ ਮਰਿਆ ਪਿਆ ਬਈ, ਫੋਨ ਨੰਬਰ ਜਾਂਚ ਕਰਕੇ ਲਾਓ, ਗਲਤ ਲੱਗ ਰਿਹਾ ਹੈ। ਇਹ ਕੱਟੇ ਵਾਲਾ ਮੇਰੇ ਨਾਲ ਵੀ ਆ ਕੁੱਤੇ ਦਾ। ਬਾਈ ਜੀ, ਕੱਟਾ ਮਰਿਆ ਪਿਆ, ਕੱਟਾ ਲਏ ਆ।
ਹੈਲੋ।
ਵੀਰੇ, ਨੰਬਰ ਗਲਤ ਹੈ ਤੁਹਾਡਾ।
ਚਮਾਰ ਬੋਲ ਰਿਹਾ ਵੀਰ?
ਨਹੀਂ ਵੀਰੇ, ਨੰਬਰ ਤੁਹਾਡਾ ਗਲਤ ਲੱਗਿਆ ਹੋਇਆ ਹੈ।
ਵੀਰ ਜੀ, ਆਪਣਾ ਕੱਟਾ ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਗਈ ਭੈਣ ਚੋਦ, ਕੱਟਾ ਮਰਿਆ ਪਿਆ ਕੱਲ ਦਾ।
ਨੰਬਰ ਆਪਦਾ ਜਾਂਚ ਕਰਕੇ ਲਾਓ।
ਮੈਂ ਉੱਤੇ ਬੋਲ ਰਿਹਾ ਆਪਣਾ ਬਹਾਦਰਗੜ੍ਹ ਤੋਂ ਬੋਲ ਰਿਹਾ, ਤੇਰੇ ਫੱਟੂ ਮੈਂ ਨੰਬਰ ਲਿਖਿਆ ਵਾ ਤੇਰਾ।
ਲੈ ਵੇ ਕਰ ਗੱਲ ਬਹਾਦਰਗੜ੍ਹ, ਕੱਟਾ ਮਰਿਆ ਪਿਆ, ਮੁਸਕਾਨ ਲੱਗ ਰਹੀ।
ਕਿਹਦਾ ਇਹ? ਤੂੰ ਕਰਨਾ ਮਾਸੀ, ਪੁੱਛ।
ਪੁੱਛ ਤੂੰ ਉਹਨੂੰ ਕੋ ਕੌਣ ਆ ਤੂੰ? ਸੁਣਦਾ ਅਗਲਾ ਤਾਂ ਸੁਣਦਾ ਨਹੀਂ ਕਿਸੇ ਦੀ।
ਆ ਗੱਲ ਗਈ।
ਭਈਆ ਰਾਣੀ ਜੀ ਕੌਣ ਹੈ?
ਕੀ ਆ? ਕਿਹੜਾ?
ਪੁੱਛੀ।
ਹੈਲੋ।
ਚਮਾਰ ਬੋਲ ਰਿਹਾ?
ਹੈ?
ਚਮਾਰ ਬੋਲ ਰਿਹਾ ਵੀਰ?
ਆਹ ਉਹਨੂੰ ਤਾਂ ਚਮਾਰ ਬੋਲ ਰਿਹਾ, ਉਹਨੂੰ ਕਾਹ ਨੂੰ ਕੱਟਾ ਲੈ ਚੱਕਣ ਕਹਦੇ।
ਕੌਣ?
ਕੱਟਾ ਚੱਕ ਕੇ ਲੈ ਜਾਓ ਕਹਿੰਦਾ, ਆਪਦਾ ਕੱਟਾ ਮਰਿਆ ਪਿਆ ਕਹਿੰਦਾ।
ਕਹਿ ਦੇ ਤੂੰ ਆ ਗਿਆ ਮੈਂ ਚੱਕਣ।
ਕਹਿ ਦੇ, ਕਹਿ ਦੇ, ਲੈ।
ਹਾਂ, ਹੈਲੋ, ਕੌਣ ਬੋਲਦਾ ਹੈ?
ਲੈ ਕੇ ਕਹਿੰਦੇ ਚੱਕ ਕੇ।
ਕਿਆ ਨੂੰ ਕੰਨ ਤੇ ਲਾਈ ਖੜਿਆ ਇਹਨੂੰ?
ਤੂੰ ਹੀ ਨਾ ਕਹਿੰਦੇ ਗਲਤ ਲੱਗ ਰਿਹਾ ਫੋਨ।
ਵੀਹ ਵਾਰੀ ਕਹਿ ਲਿਆ ਉਹਨੂੰ ਕਿ ਸੁਣਦਾ ਹੈ।
ਮੈਂ ਜਾ ਰਿਹਾ ਭੈਣ ਤਾਂ ਮੁਸ਼ਕ ਹੋ ਗਈ, ਆਪਣਾ ਕੱਟਾ ਚੱਕ ਲੈ ਜਾ ਮੇਰਾ, ਆਪਣੇ ਕੱਟੀ ਨਾ ਨਹੀਂ।
ਤੂੰ ਗਾਲਾਂ ਜਿਹਾ ਨਾ ਕੱਢ, ਮੈਂ ਤੈਨੂੰ ਦੱਸਾਂ, ਆਪਦਾ ਨੰਬਰ ਜਾਂਚ ਕਰਕੇ ਲਾ ਲੈ।
ਯਾਰ ਤੈਨੂੰ ਜਾਣਿਆ ਮਾਤਾ ਮੇਰਾ ਟੈਂਪਰੇਚਰ ਮੈਂ ਚੁੱਪ ਕਰ ਦੇ ਮੈਂ ਹਟਾ ਦੇ ਤੇ ਮੈਂ ਦੇਖੀ ਫਿਰ ਬਾਅਦ ਵਿੱਚ।
ਇਹਦਾ ਦੀ ਕੱਲ ਵੀ ਲਾਇਆ ਦੀ।
ਕੀ ਪਤਾ ਕੌਣ ਮਰਦਾ ਤੂੰ। ਚੰਗਾ ਕੰਮ ਕਰ ਲੈ ਤੂੰ ਤਾਂ ਵੀ ਇਹਦੇ ਵਰਗਾ। ਨੰਬਰ ਆਪਦਾ ਜਾਂਚ ਕਰਕੇ ਲਾਓ।
ਵੀਰ ਜੀ, ਮੈਂ ਉਹਨਾਂ ਤੇ ਬੋਲ ਰਿਹਾ ਆਪਣਾ ਤੇ ਬਹਾਦਰਗੜ੍ਹ ਤੇ ਬੋਲ ਰਿਹਾ, ਤੇਰੇ ਖੰਭੇ 'ਤੇ ਨੰਬਰ ਲਿਖਿਆ ਵਾ ਤੇਰਾ।
ਲੈ ਵੇ ਕਰ ਗੱਲ ਬਹਾਦਰਗੜ੍ਹ ਕੱਟਾ ਮਰਿਆ ਪਿਆ ਮੁਰਦਾ।
ਯਾਰ ਕਰ ਤੂੰ ਦਾ ਕਿਆ ਚੱਕਰ ਹੈ ਯਾਰ? ਸਾਨਾ ਫੁੱਦੂ ਬਣਾ ਰੱਖਿਆ। ਪਹਿਲਾਂ ਤੂੰ ਕਹ ਮੈਂ ਵਿਆਹਾਂ ਜਾ ਰਿਹਾ ਆਪਣੇ ਭੈਣ ਘਰ ਮੈਂ ਮੁਸ਼ਕ ਹੋ ਗਈ, ਆਪਣਾ ਕੱਟਾ ਚੱਕ ਲੈ ਜਾ।
ਪੁੱਛ ਤੋ ਉਹਨੂੰ ਕੋ ਕੌਣ ਆ ਤੂੰ ਸੁਣਦਾ ਆਪ ਨੂੰ
ਯਾਰ ਤਮੀਜ਼ ਵਾਲੀ ਕਿਆ ਬਾਤ ਹੈ, ਮੇਰਾ ਟੈਂਪਰੇਚਰ ਵਧਾ ਰੱਖਿਆ।
ਉਹ ਗੱਲ ਕੀ ਆ ਕਿਹੜਾ ਪੁੱਛੀ। ਹੈਲੋ।
ਕੁਮਾਰ ਬੋਲ ਰਿਹਾ ਸੀ।
ਆਹੋ, ਉਹਨੂੰ ਕੱਚੇ ਮਾਰ ਬੋਲ ਰਿਹਾ, ਉਹਨੂੰ ਕਾਂ ਉਹਨੂੰ ਕੱਟਾ ਨਹੀਂ ਚੱਕਣ ਕਹਿੰਦੇ।
ਕੱਟਾ ਚੱਕ ਕੇ ਲੈ ਜਾਓ ਕਹਿੰਦਾ, ਆਪਦਾ ਕੱਟਾ ਮਰਿਆ ਪਿਆ ਕਹਿੰਦਾ।
ਕਹਿ ਦੇ ਤੂੰ ਫੋਨ ਤੇ ਵੀ ਆ ਜਾ ਚੱਕਣ।
ਫਿਰ ਆਪਣਾ ਕੱਟਾ ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਮਰਿਆ ਪਿਆ ਕੱਲ ਦਾ। ਵੀਰ ਜੀ, ਮੈਂ ਉਹਨਾਂ ਤੇ ਬੋਲ ਰਿਹਾ ਆਪਣਾ ਤੇ ਬਹਾਦਰਗੜ੍ਹ ਤੇ ਬੋਲ ਰਿਹਾ, ਮੇਰੇ ਖੰਭੇ 'ਤੇ ਨੰਬਰ ਲਿਖਿਆ ਵਾ ਤੇਰਾ।
ਕਿਆ ਉਹ ਕੰਨ ਤੇ ਲਾਈ ਖੜਿਆ ਇਹਨੂੰ।
ਤੂੰ ਹੀ ਨਾ ਕਦੇ ਗਲਤ ਲੱਗ ਰਿਹਾ ਫੋਨ।
ਵੀਹ ਵਾਰੀ ਕਹਿ ਲਿਆ ਉਹਨੂੰ ਕਿ ਸੁਣਦਾ ਹੈ।
ਯਾਰ ਕਰ ਤੂੰ ਦਾ ਕਿਆ ਚੱਕਰ ਹੈ ਯਾਰ? ਸਾਨਾ ਫੁੱਦੂ ਬਣਾ ਰੱਖਿਆ। ਪਹਿਲਾਂ ਤੂੰ ਕਹ ਮੈਂ ਵਿਆਹਾਂ ਜਾ ਰਿਹਾ, ਮੈਂ ਭੈਣ ਚੋਦ ਮਾਰੇ ਘਰ ਮੈਂ ਮੁਸ਼ਕ ਹੋ ਗਈ, ਆਪਣਾ ਕੱਟਾ ਚੱਕ ਲੈ ਜਾ ਫਿਰ ਆਪਣੇ ਪੈਸੇ ਵੀ ਨਾ ਦਈ ਮੈਨੂੰ।
ਤੂੰ ਗਾਲਾਂ ਜਿਹਾ ਨਾ ਕੱਢ, ਮੈਂ ਤੈਨੂੰ ਦੱਸਾਂ, ਆਪਦਾ ਨੰਬਰ ਜਾਂਚ ਕਰਕੇ ਲਾ ਲੈ।
ਯਾਰ ਤਮੀਜ਼ ਵਾਲੀ ਕਿਆ ਬਾਤ ਹੈ, ਮੇਰਾ ਟੈਂਪਰੇਚਰ ਵਧਾ ਰੱਖਿਆ। ਪਹਿਲਾਂ ਹੱਟਾ ਰੇਵੜੀ ਦਾ ਲੈ ਲੈ ਤੇ ਮੈਂ ਟੇਕੇ, ਫਿਰ ਬਾਅਦ ਮੈਂ ਭੈਣ ਚੋਂ ਕੱਟਾ ਵੀ ਨੀ ਚੱਕਣ ਆਉਂਦੇ ਹੈ ਆਪਣਾ ਬਹਿਰ ਜਾ।
ਯਾਰ ਹਾਸਾ out of control ਹੋ ਗਿਆ ਮੇਰਾ ਤਾਂ। ਹੁਣ ਕੀ ਕਰਾਂ? ਇੱਕ ਵਾਰੀ ਆਪਾਂ ਫੇਰ ਲਾਉਂਦੇ ਆ ਕਿ ਨਹੀਂ? ਚੱਲ ਯਾਰ ਬਹੁਤ ਆ ਹਨਾ। ਆਪਾਂ ਜਿਹੜਾ ਦੂਸਰਾ ਕੈਮਰਾ ਲਾਇਆ ਸੀ ਉਹਦੇ 'ਚ ਤੁਹਾਨੂੰ ਰਿਐਕਸ਼ਨ ਦਿਖਾਉਂਦੇ ਆ। ਅੱਜ ਹੁਣ ਆਪਾਂ ਦੇਖਦੇ ਆ ਵੀ ਮੰਮੀ ਕੀ ਕਰਦੀ ਆ।
ਹੈ
ਮੰਮੀ
ਆ ਪਾਉਣ ਜਾਇਆ ਇੱਕ ਕਹਿੰਦੇ ਕੱਲ, ਕਹਿੰਦੇ ਕੱਲ ਤੁਸੀਂ ਵਿਆਹ ਮੇ ਜਾ ਰਹੇ ਤੇ ਮਾਰੇ ਕਰੇ ਮੁਸ਼ਕ ਹੋ ਗਈ ਕਹਿੰਦੇ।
ਸਾਰੀ ਨੂੰ ਮੋਟਰ ਹੋਣੀ ਘਰੇ, ਉੱਥੇ ਧੋ ਲਿਓ।
ਹਾਏ ਹਾਏ,
ਚੱਲ ਓਏ ਆ ਗਾ
ਹੋ ਆ ਗਿਆ ਆ ਇਹਨੂੰ ਉਹ
ਮੈਂ ਬੰਨ ਦਿਓਗਾ ਭਾਈ।
ਕਰ ਕਰਾਂ ਮਜ਼ਾ।
ਮੰਮੀ ਮੰਮੀ ਕਿਹਨੂੰ ਗਾਲਾਂ ਕੱਢੀ ਜਾਂਦੀ ਸੀ?
ਹੋਰ ਲੈ ਜਸਨ, ਇਹਨੂੰ ਦੋ ਰੋਟੀਆਂ ਪਾ ਕੇ ਪੁੱਤ ਤੇ ਟਰੈਕਟਰ ਨਾਲ ਬੰਨ ਦੇ।
ਇਹ ਤਾਂ ਗੱਲ ਨਹੀਂ ਕਰਨੀ
ਦੱਸ ਦੇ
ਵੀ ਕੀ ਪਤਾ ਕਿਹਨੇ ਲਾ ਰੱਖਿਆ ਸੀ। ਤੰਨਾ ਤੰਨਾ ਜ਼ੀਰੋ ਵਾਲਾ ਹੈ।
ਕੀ ਕਹਿੰਦਾ ਸੀ
ਕਹਿੰਦਾ ਕੱਲ ਤਾਂ ਮੈਂ ਵਿਆਹ ਜਾ ਰਹੇ ਥੇ, ਕਹਿੰਦਾ ਮਾਰੇ ਘਰੇ ਮੁਸਕੋਰੀ ਕੱਟਾ ਲੈ ਜਾ ਚੱਕੀ ਨੇ।
ਤੂੰ? ਕਹਾਂ ਕੱਟੇ ਚੱਕਣ ਵਾਲੀ ਆ?
ਮੈਂ ਕਿਹਾ ਬਾਈ ਤੂੰ ਲੰਬਰ ਗਲਤ ਹੈ, ਤਾਂ ਫੱਦੂ ਬਣਾ ਵੇ ਉਹਨੇ ਗਾਲਾਂ ਕੱਢੇ ਗੰਦੀਆਂ ਗੰਦੀਆਂ ਜੀਆਂ।
ਹਾਂ, ਹੈ ਨਹੀਂ ਲੱਗੀ।
ਚਾਚੇ ਦੇ ਕੰਨ ਨੂੰ ਲਾ ਦਿੰਦੀ।
ਚਾਚੇ ਤਾਂ ਪੂਰੀ ਨਹੀਂ ਪਾਈ, ਚਾਚਾ ਤਾਂ ਹੱਥ ਚ ਹੈ।
ਤੈਂ ਜਾਣਾ ਕੁੜੀ ਤੈਨੂੰ ਲੈਣ, ਤੈਨੂੰ ਲੈਣ ਵਾਲਾ ਉਹ ਤੈਂ ਜਾਣਾ।
ਆਹੋ
ਰੋਟੀ ਖਾ ਲੈ।
ਨਾ ਚਾਚਾ ਬੋਲਿਆ ਕਿਉਂ ਨੀ ਤੂੰ?
ਆ ਚੱਕੀ ਚਮਟੇ ਨਾਲ।
ਗਾਲਾਂ ਕੱਢਦੇ ਯਾਰ।
ਉਹ ਨਾ ਜਿਹੜਾ ਕੋਰਾ ਪਾਣੀ ਹਟਾ ਦੇ ਉਹਨੂੰ।
ਕਾਹਨੂੰ ਦਾ ਤੂੰ ਤਾਂ ਆਪਦਾ ਤੂੰ ਗੱਲ ਕਰ।
ਚੱਲ ਯਾਰ, ਇਹਨਾਂ ਦਾ ਧਿਆਨ ਹੀ ਹੋਰ ਪਾਸੇ ਆ।
ਆ ਜਾ ਓਏ, ਕੁਛ ਨਹੀਂ ਹੋਣਾ।
ਅਸੀਂ ਉੱਤੋਂ ਸੁਣੀ ਜਾਂਦੇ ਸੀ, ਦੱਸ ਤਾਂ ਦੇ ਕੀ ਕਹਿਣਾ ਸੀ।
ਕਹਿਣਾ ਕੀ ਸੀ, ਗਾਲਾਂ ਕੱਢਦਾ ਸੀ, ਹੋਰ ਇਹ ਬੋਲਦਾ ਸੀ, ਉਹ ਤਾਂ ਪਤਾ ਨਹੀਂ ਕੀ ਸੀ ਬਈ ਆ ਜਾ ਪਤਾ ਨਹੀਂ ਕੀ ਆਵੇਂ ਕੱਲ ਵਿਆਹ ਜਾ ਰਹੇ ਤੇ ਕਹਿੰਦਾ ਮਾਰੇ ਘਰੇ ਮੁਸਕੋ ਕੀ।
ਯਾਰ ਰੋਟੀ ਬਣਾ।
ਹਾਂਜੀ, ਆਪਾਂ ਜਿਹੜਾ ਸਵੇਰੇ ਪ੍ਰੈਂਕ ਕੀਤਾ ਸੀ ਉਹ ਤਾਂ ਤੁਹਾਨੂੰ ਪਤਾ ਹੀ ਆ, ਤੇ ਇਸ ਤੋਂ ਬਾਅਦ ਆਪਾਂ ਸ਼ੂਟ ਤੇ ਪਹੁੰਚ ਗਏ ਸੀ ਯੂਥ ਡਿਜ਼ਾਇਰ ਚੈਨਲ ਤੇ। ਅੱਜ ਮੇਰਾ ਸ਼ੂਟ ਆ ਜਖੇਪਲ ਤੇ ਇੱਥੇ ਨਾ ਸੌਰੀ ਬੀਰ ਕਲਾਂ, ਉਹ ਵੇ ਪੈਲਸ ਹੈ ਸਾਹਮਣੇ, ਉੱਥੇ ਕੋਈ ਸਿੰਗਰ ਆ ਰਿਹਾ, ਉਹ ਖੜੀ ਉਹਦੀ ਵੈਨਿਟੀ ਵੈਨ ਗ੍ਰੀਨ ਜੀ।
ਦੇਖੋ ਮੇਰਾ ਵੀਰਾ
ਤੇ ਸ- ਅਸੀਂ ਨਾ ਸਾਰੇ ਸੋਚਾਂ 'ਚ ਪੈ ਰਹੇ ਹਾਂ ਵੀ ਇਹ ਸਿੰਗਰ ਹੈਗਾ ਕਿਹੜਾ ਹੈ। ਉਹ ਕਦੇ ਤਾਂ ਕਿਹਦਾ ਗਾਣਾ ਗਾਉਣ ਲੱਗ ਜਾਂਦਾ, ਕਦੇ ਕਿਹਦਾ ਗਾਣਾ ਗਾਉਣ ਲੱਗ ਜਾਂਦਾ। ਜਿਹੜਾ ਗਾਣਾ ਗਾਉਂਦਾ ਸਾਨੂੰ ਐਂ ਲੱਗਦਾ ਵੀ ਉਹੀ ਸਿੰਗਰ ਹੈ, ਉਹ ਅਗਲਾ ਚੇਂਜ ਹੀ ਕਰ ਦਿੰਦਾ ਉਹਦੇ ਨੂੰ ਆਦਾ ਟੇਸ਼ਨ।
ਮੈਨੂੰ ਪਤਾ ਲੱਗ ਗਿਆ ਮਨਪ੍ਰੀਤ ਕਿਹੜਾ ਸਿੰਗਰ ਆ ਇਹ।
ਕਿਹੜਾ?
ਇਹ ਜਗਤਾਰ ਰਤਨਗੜ੍ਹੀ ਹੈ, ਉਹ ਇਹੀ ਕਰਦਾ ਗਾ, ਉਹ ਤਰ੍ਹਾਂ ਤਰ੍ਹਾਂ ਦੇ ਗਾਉਂਦਾ,
ਤਰ੍ਹਾਂ ਤਰ੍ਹਾਂ ਦੇ ਉਹੀ।
ਕਾਲੇ, ਤੈਨੂੰ ਕੀ ਲੱਗਦਾ ਕਿਹੜਾ ਸਿੰਗਰ ਹੈ?
ਮੈਨੂੰ ਤਾਂ ਹਾਲੇ ਕੋਈ ਹਿਸਾਬ ਜਿਹਾ ਨਹੀਂ ਆ ਰਿਹਾ, ਮੈਂ ਉਹੀ ਸੁਣ ਲਿਆ ਕਿ ਕਿਹੜਾ ਹੋ ਸਕਦਾ।
ਉਹੀ ਗੈਸ ਕਰ ਰਿਹਾ ਅੱਜ।
ਉਹ ਗਾ-
ਤੇ ਅਸੀਂ ਅਸੀਂ ਨਾ ਤਿੰਨੇ ਛੱਛੋ ਪੰਜ ਚ ਪਏ ਹੋਏ ਆ ਵੀ ਯਾਰ ਕਿਹੜਾ ਹੈ।
ਗਾਣੇ ਸੋਹਣੇ ਗਾ ਰਿਹਾ ਗਾ, ਵੌਇਸ ਬਹੁਤ ਸੋਹਣੀ ਹੈਗੀ।
ਹਾਂ, ਹੁਣ ਤੱਕ ਉਹਨੇ ਤਿੰਨ ਗਾਣੇ ਗਾਤੇ, ਇੱਕ ਤਾਂ ਸ਼ੁਕਰ ਦਾ ਤੇ ਆ ਇਹ ਤਾਂ ਪ੍ਰਭ ਗਿੱਲ ਦਾ ਸੀ, ਸਾਨੂੰ ਲੱਗਿਆ ਬਈ ਉਹ ਆਇਆ। ਇਹ ਤੋਂ ਬਾਅਦ ਉਹਨੇ ਚੇਂਜ ਕਰਤਾ। ਇਹ ਤੋਂ ਬਾਅਦ ਕਿਹੜਾ ਗਾਇਆ ਸੀ ਉਹਨੇ?
ਉਹਨੇ ਆ ਹੁਣ ਪੜ੍ਹਾਈਆਂ ਵਾਲਾ ਗਾਇਆ, ਪੜ੍ਹਾਈਆਂ ਕਰਨ ਪਿੱਛੋਂ।
ਆ ਹੁਣ ਉਹਨੇ ਇਹ ਕਹਤਾ ਵੀ ਪੜ੍ਹਾਈਆਂ ਕਰਨ ਪਿੱਛੋਂ ਤੇਰੇ ਨਾਂ ਦੀ ਮਹਿੰਦੀ ਲਾਵਾਂ, ਇਹ ਨਛੱਤਰ ਗਿੱਲ ਨੇ ਗਾਇਆ। ਅਸੀਂ ਫੇਰ ਕਨਫਿਊਜ਼ ਹੋ ਗਏ।
ਉਹ ਸਾਰੇ ਕਲਾਕਾਰਾਂ ਦਾ ਇੱਕ ਇੱਕ ਗੀਤ ਗਾਊਗਾ,
ਕੀ
ਸਾਰੇ ਕਲਾਕਾਰਾਂ ਦਾ ਇੱਕ ਇੱਕ ਗੀਤ ਗਾ ਕੇ ਜਾਊਗਾ ਅੱਜ ਇਹ, ਕੋਈ ਵੀ ਨਾਰਾਜ਼ ਨਹੀਂ ਕਰਦਾ
ਨਾਰਾਜ਼ ਨਹੀਂ ਕਰਦਾ ਹੈਗਾ ਕਿਸੇ ਨੂੰ ਅੱਜ। ਕਹਿੰਦਾ ਅੱਜ ਸਾਰੇ ਸਿੰਗਰ ਇਕੱਠੀ ਭੇੜ ਦੇਣੇ ਨੇ ਇੱਥੇ।
ਜੀ ਐਂ ਕਰ ਰਿਹਾ ਵੀ ਖੇਤੋਂ ਖੇਤੀ ਹੋ ਜਗੇ।
ਆ ਸਤਿੰਦਰ ਤਾਂ ਨਹੀਂ ਆਇਆ ਓਏ?
ਹੈ। ਉਹ ਆਵਾਜ਼ ਉਹਦੀ ਆ, ਪੱਕੀ ਗੱਲ ਆ, ਪਰ ਉਹ ਕਿਸੇ ਦੇ ਗਾਉਂਦਾ ਨਹੀਂ ਹੈਗਾ ਕੋਈ।
ਹਨਾ ਗਾਣ ਦਾ ਗਾਉਂਦਾ ਨੀ।
ਨਹੀਂ, ਉਹ ਨਹੀਂ ਗਾਉਂਦਾ ਸਤਿੰਦਰ।
ਨਹੀਂ, ਮੇਰੀ ਗੱਲ ਸੁਣ ਕਾਲੇ, ਤੇਰਾ ਜੀ ਜਾ ਕਰਦਾ ਵੀ ਖੇਤੇ ਖੇਤੇ ਟੱਪ ਕੇ ਉਧਰ ਵਗ ਜਾ?
ਅਸੀਂ ਸਾਈਡ ਤੇ ਜਾਵਾਂਗੇ।
ਮੇਰਾ ਤਾਂ ਬੜਾ ਜੀ ਕਰੀਦਾ, ਬਾਜੀ ਬੜੀ ਸੋਹਣੀ ਗਾਈ, ਬਹੁਤ ਸੋਹਣਾ ਰਿਹਾਗਾ। ਮੇਰਾ ਜੀ ਲੱਗ ਰਿਹਾ, ਮੈਂ ਸਪੈਸ਼ਲ ਸੂਟ ਛੱਡ ਕੇ ਕੋਠੇ ਤੇ।
ਤੇਰਾ ਜੀ ਕਰਦਾ ਵੀ ਖੇਤਾਂ ਖੇਤਾਂ ਟੱਪ?
ਮੈਂ ਤਾਂ ਜਾਂਦਾ ਬਸ ਤਿਆਰ ਹੋ ਕੇ, ਲੰਚ ਟਾਈਮ ਹੋ ਤੇ ਮੈਂ ਤਾਂ ਉੱਧਰ ਨੂੰ ਟੱਪ ਰਿਹਾ ਸੀ ਤਾਂ।
ਇਹਦਾ ਦੇਖ ਸੁੱਤਾ ਪਿਆ ਸੀ।
ਨਾਲੇ ਖਾ ਕੇ ਆਵਾਂਗੇ, ਨਾਲੇ ਗਾ ਕੇ ਆਵਾਂਗੇ।
ਜਿਹੜੀ ਗੱਲ ਤੇ ਅਸੀਂ ਪਜਲ ਹੋਏ ਸੀ, ਉਸੇ ਤੇ ਹੈਰੀ ਪਜਲ ਹੋ ਗਿਆ। ਮੂੰਹ ਤਾਂ ਦੇਖੋ ਹੈਰੀ ਦਾ।
ਬਾਬਾ ਵੀ ਹੋ ਗਿਆ।
ਹਨਾ, ਕਿਉਂਕਿ ਵੱਡਾ ਆ ਆ ਚੀਜ਼ ਆ ਨਾ, ਇਹ ਕੋਈ ਵੱਡਾ ਸਿੰਗਰ ਆਇਆ, ਕਿਉਂਕਿ ਜਿਹੜੀ ਸਾਊਂਡ ਆ ਨਾ, ਮੈਂ ਹੁਣ ਮੈਂ ਵੀ ਥੋੜਾ ਥੋੜਾ ਗਾ ਲੈਣਾ ਮੈਂ।
ਬਾਬਾ ਵੀ ਖੜ ਜਾ, ਉਹ ਆ ਗਿਆ, ਆ ਗਿਆ, ਹੁਣ ਬੋਲਣ ਲੱਗਿਆ ਫਿਰ ਤਾਂ।
ਉਹ ਖੜਾ ਖੜਾ ਖੜਾ
ਖੜ ਜਾ।
ਬਾਬੇ, ਆਪਾਂ ਵੀ ਇਹੀ ਗਾਇਆ ਕਰਾਂਗੇ ਚੰਗਾ,
ਤਿੰਨਾਂ ਨੇ ਮੂੰਹ ਟਕਾ ਰੱਖੇ ਸਿੰਗਰਾਂ ਨੂੰ।
ਪੱਕੀ ਗੱਲ ਹੈ, ਚੁੱਪ ਕਰ ਜਾ।
ਆਪਾਂ ਹੀ ਚੱਲਿਆ ਕਰ।
ਹਾਲੇ ਹਾਲੇ ਕਰੀ ਜਾਂਦਾ ਉਹ ਤਾਂ ਉਹ।
ਕਿਉਂਕਿ ਮਨਪ੍ਰੀਤ ਇੱਧਰ ਇੱਧਰ ਕਰੀ ਮਾੜਾ, ਮੈਂ ਦੱਸਾਂ ਵੀ ਜਿਹੜਾ
ਲੱਗ ਗਿਆ ਪਤਾ ਬਾਈ।
ਹਸਤੰਦਰ
ਜਿਹੜਾ ਨਾ
ਇਹਦਾ ਉਹੀ ਆ
ਲੱਗਦਾ ਮੈਨੂੰ ਯਾਰ।
ਛੋਟਾ ਸਾਊਂਡ ਹੁੰਦਾ ਪੁੱਤ, ਉਹ ਤਾਂ ਛੋਟੇ ਹਾਥੀ ਦੇ ਆਉਂਦਾ
ਉਹ ਆ ਆਪਣਾ ਉਹ
ਕਮਲ ਖਾਨ
ਹੁੰਦਾ।
ਆਹੋ
ਜਿਹੜੇ ਛੋਟੇ ਕਲਾਕਾਰ ਹੁੰਦੇ ਆ ਨਾ, ਉਹਨਾਂ ਦਾ
ਵੀਰਾ ਬੱਕਰੀ ਵਾਲਾ।
ਉਹ ਨਾ ਉਹ ਯਾਰ ਸੀਰੀਅਸ ਹੋ ਜਾ ਕੋਈ ਟਾਈਮ।
ਜਿਹੜਾ ਸਾਊਂਡ ਹੈ।
ਪ੍ਰਭ ਗੱਲ
ਨਛੱਤਰ ਗੱਲ
ਹਰਮਨ ਚੀਮਾ ਯਾਰ,
ਆ।
ਨਹੀਂ ਨਹੀਂ,
ਗਰੰਟੀ ਹੈ।
ਉਹੀ ਆ, ਉਹੀ ਆ, ਉਹੀ ਆ।
ਉਹੀ ਉਹੀ ਆ,
ਉਹ ਨਾਲ ਉਹ ਵੀ ਆਏਗਾ,
ਦੇਖੋ
ਉਹ ਸੋਨੂ ਸੀ ਤੋਲਾ।
ਸੋਨੂ ਸੀਤੋ ਵਾਲਾ ਵੀ ਨਾਲ ਆਇਆ, ਨਾਲ ਸੋਨੂ ਸੀਤੋ ਵਾਲਾ ਵੀ ਆਇਆ।
ਹੁਣ ਅਸੀਂ ਯਾਰ ਤਾਂ ਲੱਗ ਰਹੀ ਕਿਹੜਾ ਕਲਾਕਾਰ ਆਇਆ। ਦੇਖੋ ਬਾਈ
ਉਹ ਆ ਗਿਆ, ਖੜ ਜਾ, ਹੁਣ ਉਹ ਬੋਲਣ ਲੱਗ ਗਿਆ। ਹਸਤੰਦਰ ਆ।
ਬਈ ਸਾਨੂੰ ਉੱਥੇ ਸਿੰਗਰ ਦੀ ਪੜਤਾਲ ਨਹੀਂ ਹੋ ਰਹੀ ਵੀ ਕਿਹੜਾ।
ਮੈਂ ਤਾਂ ਉੱਥੇ ਉਹ ਚੱਲ ਚੱਲ ਕਰੀਏ ਕਾਲੇ ਆਪਾਂ ਓਏ
ਕੀ ਪਤਾ ਆਪਣਾ ਵਲੌਗ ਇੰਨਾ ਮਸ਼ਹੂਰ ਹੋ ਜਾ, ਸਿੰਗਰ ਆਪ ਹੀ ਕਮੈਂਟ ਕਰਕੇ ਦੱਸ ਦੇ ਵੀ ਮੈਂ ਆਇਆ ਸੀ ਇੱਥੇ।
ਵੀ ਮੈਂ ਸੀਗਾ ਬਈ।
ਸਿੰਗਰ ਆਪਾਂ ਨੂੰ ਸਿੰਗਰ ਆਪਾਂ ਨੂੰ ਗਾਲਾਂ ਹੀ ਕੱਢੂਗਾ ਜਿੰਨੀ ਆਪਾਂ ਉਹਦੀ ਬੇਇੱਜ਼ਤੀ ਕਰੀ
ਐ ਕਰ, ਪੈਲਸ ਦਾ ਨਾਮ ਦੱਸ ਦੇ, ਤਰੀਕ ਤਰੂਕ ਸਾਰੀ ਦੱਸ ਦੇ,
ਕਿਹੜਾ ਹੋ ਸਕਦਾ ਯਾਰ,
ਜਾਂਦੇ ਹੈਗੇ।
ਗਾਣੇ ਤੋਂ ਪਤਾ ਲੱਗੂ ਜੇ ਕੋਈ ਬਈ ਤੂੰ ਕਹਿ ਮੈਂ ਤਾਂ ਹੈ ਨਹੀਂ ਤੀ ਉੱਥੇ।
ਆਪਾਂ ਜਾਈ ਆਉਣਾ ਉੱਥੇ ਕੱਢ ਕੇ ਵੀ ਇਹ ਕਿਹੜੇ ਵੜ ਗਏ,
ਨਾ ਜਾਂਦੇ ਹਸਤਾ ਜਾਵਾਂ ਕਾਲੀ ਚੱਲੀ, ਦੋ ਵੱਜ ਗਏ।
ਆਵੇ ਆਵੇ, ਚੁੱਪ ਕਰੋ। ਲੈ, ਇਹ ਤਾਂ ਆਪ ਕਿਸੇ ਦਾ ਗਾਣਾ ਹੈ।
ਇਹ ਤਾਂ ਮੰਗੀ ਮਾਲ ਦਾ ਗਾਣਾ, ਨਹਿਰੋਂ ਪਾ ਨਹਿਰੋਂ ਪਾਰ ਬੰਗਲਾ।
ਯਾਰ ਸਾਰਿਆਂ ਦੇ ਤਾਂ ਇਹਨੇ ਗਾਣੇ ਗਾ ਲਏ।
ਮੇਰੀ ਇੱਕ ਗੱਲ ਮੰਨ, ਕਿਹੜਾ ਭੋਲ ਤੂੰ ਜੱਟੀ ਦੇ ਪਗਾ ਦੇ ਹਾਣੀਆਂ, ਪਾਰ ਬੰਗਲਾ ਪਵਾ ਦੇ ਹਾਣੀਆਂ ਵੇ ਨਹਿਰ ਪਾਰ ਬੰਗਲਾ।
ਇਹ ਤਾਂ ਰੋਮੀ ਗਿੱਲ ਦਾ ਗਾਣਾ ਹੈ, ਪਰ ਰੋਮੀ ਗਿੱਲ ਦੀ ਆਵਾਜ਼ ਨਹੀਂ।
ਨੱਚ ਲੋ, ਨੱਚ ਲੋ, ਕਿਹੜੀ ਗਾਣੇ?
ਉਹ ਤਾਂ ਮਰ ਗਿਆ।
ਉਹ ਰੋਮੀ ਗਿੱਲ ਹੈ ਤਾਂ ਰੋਮੀ ਗਿੱਲ ਆ, ਰੋਮੀ ਗਿੱਲ।
ਹਰਜੀਤ ਹਰਮਨ ਨਹੀਂ ਹੈਗਾ ਇਹ। ਹਰਜੀਤ ਹਰਮਨ ਹੈ। ਉਹ ਹਰਜੀਤ ਹਰਮਨ ਆ ਯਾਰ,
ਮੇਰੀ ਇੱਕ ਗੱਲ ਮੰਨ ਚੰਨਾ, ਸੁਣ ਰਾ ਕੇ ਕੰਨ, ਮੇਰੀ ਇੱਕ ਗੱਲ ਮੰਨ, ਪੁਗਾ ਦੇ
ਮੈਂ ਤਾਂ ਕਹਿੰਦਾ ਤੂੰ ਇੱਕ ਗੱਲ ਮੰਨ,
ਹਰਜੀਤ ਹਰਮਨ ਆ ਬਾਈ।
ਹਾਣੀਆਂ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ।
ਬੰਗਲਾ ਪਾਵੇ ਨਾ ਪਾਵੇ, ਆ ਕੇ ਲੰਗਰ ਖਾ ਕੇ ਆਈਏ।
ਸਿੰਗਰ ਨਾਲੋਂ ਜ਼ਿਆਦਾ ਸੋਹਣਾ ਤਾਂ ਮੈਂ ਗਾਤਾ ਮੈਨੂੰ ਲੱਗਦਾ। ਹਾਂ।
ਚਲੋ ਵਧੀਆ, ਰੱਬ ਤਰੱਕੀਆਂ ਦੇਵੇ।
ਰੱਬ ਦੇ।